ਹਾਲਾਂਕਿ ਪੰਜਾਬ ਵਿਜੀਲੈਂਸ ਬਿਊਰੋ ਦਾ ਕੰਮ ਹੁੰਦਾ ਹੈ ਕਿ ਭ੍ਰਿਸ਼ਟਾਚਾਰ ਲੋਕਾਂ ਨੂੰ ਗ੍ਰਿਫਤਾਰ ਕਰਨਾ, ਚਾਹੇ ਉਹ ਸਿਆਸੀ ਲੀਡਰ ਹੋਣ ਚਾਹੇ ਫਿਰ ਉਹ ਸਰਕਾਰ ਦੇ ਮੁਲਾਜ਼ਮ ਹੋਣ। ਲੇਕਿਨ ਮਸਲਾ ਕਿ ਵਿਜੀਲੈਂਸ ਅਧਿਕਾਰੀਆਂ ਨੇ ਹੀ ਗੜਬੜੀ ਸ਼ੁਰੂ ਕਰ ਦਿੱਤੀ ਹੈ। 40 ਕਰੋੜ ਰੁਪਏ ਦੀ ਇੱਕ ਜਾਇਦਾਦ ਮਾਮਲੇ ਦੇ ਵਿੱਚ ਮਾਮਲਾ ਹਾਈ ਕੋਰਟ ਵਿੱਚ ਪੁੱਜਿਆ ਸੀ, ਜਿੱਥੇ ਹੁਣ ਸਰਕਾਰ ਨੂੰ ਤੇ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਵੀ ਨੋਟਿਸ ਜਾਰੀ ਹੋ ਚੁੱਕੇ ਨੇ। 40 ਕਰੋੜ ਜਾਇਦਾਦ ਮਾਮਲੇ ਵਿੱਚ ਵਿਜੀਲੈਂਸ ਦੇ ਕਈ ਅਧਿਕਾਰੀਆਂ ਉੱਤੇ ਦੋਸ਼ ਲੱਗੇ ਨੇ। ਹਾਈ ਕੋਰਟ ਨੇ ਚਾਰਜ ਸ਼ੀਟ ਦਾਖਲ ਕਰਨ ਤੇ ਲਗਾਈ ਰੋਕ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਵੀ ਤਲਬ ਕੀਤਾ। ਟਾਈਮਜ਼ ਆਫ ਇੰਡੀਆ ਅਤੇ ਪੰਜਾਬੀ ਜਾਗਰਣ 'ਚ ਜਿਹੜੀ ਖਬਰ ਪ੍ਰਕਾਸ਼ਿਤ ਹੋਈ ਆ, ਉਹਦੇ 'ਚ ਜ਼ਿਕਰ ਕੀਤਾ ਗਿਆ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ 40 ਕਰੋੜ ਰੁਪਏ ਮੁੱਲ ਦੀਆਂ 2 ਕਨਾਲ ਜਾਇਦਾਦ ਵਿਵਾਦ ਜੁੜੇ ਹਾਈ ਪ੍ਰੋਫਾਈਲ ਮਾਮਲੇ ਵਿੱਚ ਦਖਲ ਦਿੰਦੇ ਹੋਏ ਪੰਜਾਬ ਪੁਲਿਸ ਨੂੰ ਫਿਲਹਾਲ ਚਾਰਜ ਸ਼ੀਟ ਦਾਖਲ ਕਰਨ ਤੋਂ ਰੋਕ ਲਗਾ ਦਿੱਤੀ ਹੈ। ਇਹ ਹੁਕਮ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਸੰਜੇ ਵਸ਼ਿਸ਼ਟ ਨੇ ਦਿੱਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਜਾਰੀ ਰਹਿ ਸਕਦੀ ਹੈ, ਪਰ ਪੁਲਿਸ ਨੂੰ ਅਗਲੇ ਕਦਮਾਂ ਵਿੱਚ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਇਹ ਮਾਮਲਾ ਚੰਡੀਗੜ੍ਹ ਦੇ ਸੈਕਟਰ 18 ਸਥਿਤ ਕੀਮਤੀ ਜਾਇਦਾਦ ਦੇ ਨਾਲ ਜੁੜਿਆ ਹੋਇਆ। ਪਟੀਸ਼ਨ ਕਰਤਾ ਜਰਨੈਲ ਸਿੰਘ, ਜਿਨ੍ਹਾਂ ਦੀ ਉਮਰ 70 ਸਾਲ ਦੱਸੀ ਹੈ, ਉਹਨਾਂ ਦੀ ਭੈਣ ਜਸਬੀਰ ਕੌਰ, ਜਿਨ੍ਹਾਂ ਦੀ ਉਮਰ 68 ਸਾਲ ਹੈ, ਜੋ ਵਾਸੀ ਰੂਪਨਗਰ ਆ, ਨੇ ਆਪਣੀ ਪਟੀਸ਼ਨ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਦੇ ਸੀਨੀਅਰ ਅਧਿਕਾਰੀਆਂ ਤੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਵਿਜੀਲੈਂਸ ਦੇ ਸਾਬਕਾ ਮੁਖੀ ਸਨੇ DSP Tajinderpal Singh ਤੇ ਇੰਸਪੈਕਟਰ ਮਨਜਿੰਦਰ ਕੌਰ ਨੇ ਉਹਨਾਂ ਨੂੰ ਝੂਠੇ ਮਾਮਲੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਇਸ ਪ੍ਰਾਪਰਟੀ ਨੂੰ ਜ਼ਬਰਦਸਤੀ ਵੇਚਿਆ ਜਾ ਸਕੇ। ਪਟੀਸ਼ਨ ਕਰਤਾਵਾਂ ਨੇ ਦੋਸ਼ ਇਹ ਵੀ ਲਗਾਏ ਨੇ ਕਿ ਇੰਸਪੈਕਟਰ ਮਨਜਿੰਦਰ ਕੌਰ ਨੇ ਸ਼ਿਕਾਇਤ ਦਰਜ ਕਰਵਾਈ, ਉਹਨਾਂ ਦਾ ਇਸ ਪਰਿਵਾਰਕ ਵਿਵਾਦ ਨਾਲ ਕੋਈ ਸਬੰਧ ਨਹੀਂ ਹੈ, ਫਿਰ ਵੀ ਉਹਨਾਂ ਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜ਼ਬਰਦਸਤੀ ਕੇਸ ਵਿੱਚ ਫਸਾਇਆ ਗਿਆ। ਹਾਈ ਕੋਰਟ ਨੇ ਇਸ ਮਾਮਲੇ ਵਿੱਚ ਪੰਜਾਬ ਦੇ ਗ੍ਰਹਿ ਸਕੱਤਰ, ਵਿਜੀਲੈਂਸ ਬਿਊਰੋ ਦੇ ਮੌਜੂਦਾ ਮੁਖੀ, SSP ਆਰਥਿਕ ਅਪਰਾਧ ਸ਼ਾਖਾ ਲੁਧਿਆਣਾ, DSP Tajinderpal Singh ਅਤੇ ਇੰਸਪੈਕਟਰ ਮਨਜਿੰਦਰ ਕੌਰ ਨੂੰ ਨੋਟਿਸ ਜਾਰੀ ਕਰਕੇ 14 ਅਕਤੂਬਰ ਤੱਕ ਜਵਾਬ ਮੰਗਿਆ। ਇਹ ਵਿਵਾਦ ਸਾਬਕਾ ਫੌਜੀ ਅਧਿਕਾਰੀ ਮਰਹੂਮ ਕਰਨਲ ਦਰਸ਼ਨ ਸਿੰਘ ਢੀਂਡਸਾ ਅਤੇ ਉਹਨਾਂ ਦੇ ਪੁੱਤਰ ਮਰਹੂਮ ਰੁਪਿੰਦਰ ਸਿੰਘ ਢੀਂਡਸਾ ਦੀ ਜਾਇਦਾਦ ਦੇ ਨਾਲ ਜੁੜਿਆ। ਰੁਪਿੰਦਰ ਸਿੰਘ ਨੇ 22 ਅਕਤੂਬਰ 2006 ਨੂੰ ਇੱਕ ਵਸੀਅਤ ਬਣਾਈ ਸੀ। ਇਸੇ ਵਸੀਅਤ ਦੇ ਆਧਾਰ ਤੇ ਪਟੀਸ਼ਨਕਰਤਾ ਦੇ ਪਿਤਾ ਪਿਆਰਾ ਸਿੰਘ ਨੇ ਉੱਤਰਾਧਿਕਾਰੀ ਦਾ ਦਾਅਵਾ ਕੀਤਾ ਸੀ। 23 ਜੁਲਾਈ 2024 ਨੂੰ ਖਰੜ ਦੀ ਸਿਵਲ ਅਦਾਲਤ ਨੇ ਪਿਆਰਾ ਸਿੰਘ ਦੇ ਪੱਖ ਵਿੱਚ ਫੈਸਲਾ ਸੁਣਾਉਂਦਿਆਂ ਵਸੀਅਤ ਨੂੰ ਸਹੀ ਠਹਿਰਾਇਆ ਤੇ ਜਾਇਦਾਦ ਉੱਤੇ ਉਹਨਾਂ ਦੇ ਅਧਿਕਾਰ ਨੂੰ ਮਾਨਤਾ ਦਿੱਤੀ ਸੀ। ਇਹ ਮਾਮਲਾ ਮੂਲ ਰੂਪ ਵਿੱਚ ਪਿਆਰਾ ਸਿੰਘ ਤੇ ਉਹਨਾਂ ਦੇ ਭਣਵਈਏ ਸੱਜਣ ਸਿੰਘ ਭੰਗੂ ਦੇ ਵਿਚਕਾਰ ਸਿਵਲ ਵਿਵਾਦ ਸੀ। ਪਟੀਸ਼ਨ ਕਰਤਾਵਾਂ ਦਾ ਕਹਿਣਾ ਕਿ ਸਿਵਲ ਅਦਾਲਤ ਤੋਂ ਫੈਸਲਾ ਉਹਨਾਂ ਦੇ ਪੱਖ ਵਿੱਚ ਆਉਣ ਦੇ ਕੁਝ ਮਹੀਨੇ ਬਾਅਦ ਯਾਨੀ 27 ਜਨਵਰੀ 2025 ਨੂੰ ਉਹਨਾਂ ਨੂੰ ਇੱਕ FIR ਵਿੱਚ ਦੋਸ਼ੀ ਠਹਿਰਾ ਦਿੱਤਾ ਗਿਆ। 22 ਮਾਰਚ 2025 ਨੂੰ ਉਹਨਾਂ ਤੇ ਧੋਖੇਧੜੀ ਤੇ ਜਾਲਸਾਜ਼ੀ ਦੇ ਦੋਸ਼ ਵੀ ਲਗਾਏ ਗਏ ਸਨ। ਜਰਨੈਲ ਸਿੰਘ ਨੂੰ ਇਸ FIR ਵਿੱਚ ਗ੍ਰਿਫਤਾਰ ਕਰਕੇ ਲਗਭਗ 3 ਮਹੀਨੇ ਜੇਲ੍ਹ ਵਿੱਚ ਰਹਿਣਾ ਪਿਆ ਸੀ, ਜਦ ਕਿ ਉਹਨਾਂ ਦੀ ਭੈਣ ਜਸਬੀਰ ਕੌਰ ਨੂੰ ਅਗਾਊਂ ਜ਼ਮਾਨਤ ਮਿਲ ਗਈ ਸੀ। ਉਹਨਾਂ ਨੇ ਅਦਾਲਤ ਵਿੱਚ ਕਿਹਾ ਕਿ ਜਾਂਚ ਦੇ ਦੌਰਾਨ ਉਹਨਾਂ ਨੇ ਸਿਵਲ ਅਦਾਲਤ ਦਾ ਵੀ ਫੈਸਲਾ ਅਧਿਕਾਰੀਆਂ ਨੂੰ ਦਿਖਾਇਆ ਸੀ, ਪਰ ਫਿਰ ਵੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਪਟੀਸ਼ਨਰਾਂ ਨੇ ਹਾਈ ਕੋਰਟ ਨੂੰ ਦੱਸਿਆ ਕਿ ਇਹ ਸਾਰਾ ਕੁਝ ਵਿਜੀਲੈਂਸ ਦੇ ਕੁਝ ਸੀਨੀਅਰ ਅਧਿਕਾਰੀਆਂ ਦੀ ਜਾਇਦਾਦ ਹੜੱਪਣ ਦੀ ਇੱਕ ਵੱਡੀ ਸਾਜ਼ਿਸ਼ ਸੀ ਔਰ ਉਸ ਸਾਜ਼ਿਸ਼ ਦਾ ਹਿੱਸਾ ਸੀ। ਉਹਨਾਂ ਦਾ ਦੋਸ਼ ਹੈ ਕਿ ਇਹਨਾਂ ਅਧਿਕਾਰੀਆਂ ਨੇ ਜਾਇਦਾਦਾਂ ਦੇ ਮਾਲਕਾਂ ਤੇ ਦਬਾਅ ਬਣਾਉਣ ਅਤੇ ਜਾਇਦਾਦ ਨੂੰ ਘੱਟ ਕੀਮਤ ਉੱਤੇ ਵੇਚਣ ਲਈ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਗਈ ਸੀ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ 40 ਕਰੋੜ ਰੁਪਏ ਜਾਇਦਾਦ ਵਿਵਾਦ ਮਾਮਲੇ ਵਿੱਚ ਵਿਜੀਲੈਂਸ ਅਧਿਕਾਰੀਆਂ ਤੇ ਇੱਕ ਵੱਡੇ ਦੋਸ਼ ਲੱਗੇ ਨੇ ਕਿ ਕਿਵੇਂ 40 ਕਰੋੜ ਦੀ ਪ੍ਰਾਪਰਟੀ ਹੜੱਪਣ ਵਾਸਤੇ ਜਿਹੜਾ ਫੈਸਲਾ ਅਸਲੀ ਮਾਲਕਾਂ ਦੇ ਹੱਕ ਵਿੱਚ ਆਇਆ, ਉਹਨਾਂ ਤੇ ਵੀ ਮੁਕੱਦਮਾ ਦਰਜ ਕਰ ਦਿੱਤਾ ਗਿਆ। ਹੁਣ ਸਭ ਤੋਂ ਵੱਡਾ ਹੈ ਕਿ ਇੱਕ DSP ਔਰ ਇੰਸਪੈਕਟਰ ਰੈਂਕ ਦਾ ਇੰਨਾ ਵਜੂਦ ਨਹੀਂ ਹੈ, ਚਾਹੇ ਉਹ DSP ਜਿਹੜੇ ਨੇ ਤੇਜਿੰਦਰਪਾਲ ਸਿੰਘ ਹੋਣ ਜਾਂ ਫਿਰ ਇੰਸਪੈਕਟਰ ਮਨਜਿੰਦਰ ਕੌਰ, ਬਹੁਤ ਛੋਟਾ ਰੈਂਕ ਆ, ਕਿ ਇਹਨਾਂ ਨੇ ਇੰਨੀ ਜਿਹੜੀ ਜੁਰਤ ਦਿਖਾਈ ਕਿ ਸਿਵਲ ਅਦਾਲਤ ਦੀਆਂ ਹੁਕਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਫਿਰ ਵੀ ਅਸਲ ਮਾਲਕਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ। ਤੇ ਇਹਨਾਂ ਦਾ ਮਾਈ ਬਾਪ ਕੌਣ ਸੀ? ਕੌਣ ਸੀ ਪੰਜਾਬ ਵਿਜੀਲੈਂਸ ਬਿਊਰੋ ਦਾ ਇਹ ਵੱਡਾ ਅਧਿਕਾਰੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਇੱਕ DSP ਤੇ ਇੱਕ SHO level ਦੀ ਅਫਸਰ ਨੇ ਝੂਠਾ ਮੁਕੱਦਮਾ ਹੀ ਦਰਜ ਕਰ ਦਿੱਤਾ ਗਿਆ, ਜੋ ਕਿ ਪਟੀਸ਼ਨਰ ਦੇ ਵਿੱਚ ਦੋਸ਼ ਲਗਾਏ ਗਏ ਨੇ। ਹੁਣ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਵਿਜੀਲੈਂਸ ਦੇ ਅਧਿਕਾਰੀ, ਜਿਨ੍ਹਾਂ ਵਿੱਚ ਇੰਸਪੈਕਟਰ ਰੈਂਕ ਤੋਂ ਲੈ ਕੇ ਵਿਜੀਲੈਂਸ ਦੇ ਜਿਹੜੇ ਮੁਖੀ ਰਹਿ ਚੁੱਕੇ ਨੇ ਸਾਬਕਾ, ਉਹਨਾਂ ਦੇ ਸਮੇਤ ਮੌਜੂਦਾ ਵਿਜੀਲੈਂਸ ਵਿਭਾਗ ਦੇ ਬਿਊਰੋ ਮੁਖੀ ਜਿਹੜੇ ਨੇ, ਨਾਲ ਦੀ ਨਾਲ ਗ੍ਰਹਿ ਵਿਭਾਗ ਤੇ ਹੋਰ ਪੁਲਿਸ ਦੇ ਵੱਡੇ ਅਧਿਕਾਰੀਆਂ ਨੂੰ ਹਾਈ ਕੋਰਟ ਵੱਲੋਂ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ ਕਿ ਆਖਰ ਕਿਵੇਂ 40 ਕਰੋੜ ਦੀ ਜਾਇਦਾਦ ਦਾ ਜਿਹੜਾ ਮਾਮਲਾ ਜਿਹੜਾ ਵਾ ਹਾਈ ਕੋਰਟ ਵਿੱਚ ਪੁੱਜਾ। ਹਾਲਾਂਕਿ ਵਿਜੀਲੈਂਸ ਬਿਊਰੋ ਦਾ ਕੰਮ ਹੈ ਕਿ ਜਿਹੜੇ ਭ੍ਰਿਸ਼ਟ ਜਿਹੜੇ ਲੋਕ ਨੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈਗਾ, ਕਿ ਜਿਹੜੇ ਵੱਡੀ ਖੋਰ ਹੈਗੇ ਨੇ। ਪਰ ਹੁਣ ਸਵਾਲ ਹੈ ਕਿ ਵਿਜੀਲੈਂਸ ਆਪ ਹੀ ਦੁੱਧ ਧੋਤੀ ਨਹੀਂ ਹੈ। ਜਿਹੜੇ ਲੋਕ ਪਹਿਲਾਂ ਵੱਡੇ ਵੱਡੇ ਅਫਸਰ ਮੱਲਾਂ ਮਾਰਦੇ ਰਹੇ ਕਿ ਅਸੀਂ ਅਕਾਲੀ ਵੀ ਫੜੇ, ਅਸੀਂ ਕਾਂਗਰਸ ਵੀ ਫੜੇ, ਅਸੀਂ ਵੱਡੇ ਵੱਡੇ ਅਫਸਰ ਵੀ ਫੜੇ, ਹੁਣ ਉਹਨਾਂ ਤੇ ਹੀ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਨੇ ਕਿ ਆਖਰ ਵਿਜੀਲੈਂਸ ਬਿਊਰੋ ਦੇ ਵਿੱਚ ਤੈਨਾਤ ਜਿਹੜੇ ਅਧਿਕਾਰੀ ਉਹ ਕਿਸ ਕਿਸਮ ਦੀ ਖੇਡ ਖੇਡਦੇ ਨੇ, ਕਿ ਕਿਵੇਂ ਕਰੋੜਾਂ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ, ਜਿਹੜੀ ਪ੍ਰਾਪਰਟੀ ਦੱਸੀ ਜਾ ਰਹੀ ਹੈ, ਜਾਇਦਾਦ ਦੱਸੀ ਜਾ ਰਹੀ ਹੈ, ਇਹ 40 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਦੱਸੀ ਜਾ ਰਹੀ ਹੈ, ਜਿਹਦੇ 'ਚ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਤੇ ਕੁਝ ਅਧਿਕਾਰੀਆਂ ਤੇ, ਉਹ ਵੀ ਸੀਨੀਅਰ ਅਧਿਕਾਰੀਆਂ ਤੇ ਪਟੀਸ਼ਨ 'ਚ ਦੋਸ਼ ਲੱਗੇ ਗਏ ਨੇ ਕਿ ਅਸਲ ਦੇ ਵਿੱਚ ਇਹ ਸਾਰੀ ਜਿਹੜੀ ਸਾਜ਼ਿਸ਼ ਆ, ਇਹ 40 ਕਰੋੜ ਰੁਪਏ ਦੀ ਪ੍ਰਾਪਰਟੀ ਹੜੱਪਣ ਦੀ ਇੱਕ ਵੱਡੀ ਸਾਜ਼ਿਸ਼ ਸੀ, ਜਿਹਦੇ 'ਚ ਇੰਸਪੈਕਟਰ ਤੇ DSP ਰੈਂਕ ਦੇ ਅਧਿਕਾਰੀ ਤਾਂ ਮੋਹਰਾ ਬਣੇ, ਲੇਕਿਨ ਉਹਨਾਂ ਪਿੱਛੇ ਜਿਹੜੀ ਹੋਰ ਜਿਹੜੀ ਵੱਡੀ ਗੇਮ ਸੀ, ਉਹਦੇ 'ਚ ਵਿਜੀਲੈਂਸ ਬਿਊਰੋ ਦੇ ਵੱਡੇ ਅਧਿਕਾਰੀ ਸੀ। ਹੁਣ ਦੇਖਦੇ ਕਿ ਉਹਨਾਂ ਵੱਡੇ ਅਧਿਕਾਰੀਆਂ ਜਿਹੜੇ ਨੇ ਉਹ ਜਵਾਬ ਕੀ ਦਿੰਦੇ ਨੇ ਤੇ ਮੌਜੂਦਾ ਪੰਜਾਬ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਹੜੇ ਉਹ ਲੋਕ ਨੇ ਜਿਹੜੇ ਵਿਜੀਲੈਂਸ ਨੂੰ ਹੀ ਬਦਨਾਮ ਕਰ ਗਏ ਨੇ ਜਾਂ ਵਿਜੀਲੈਂਸ ਨੂੰ ਹੀ ਵੇਚ ਗਏ ਨੇ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਆਖਰ ਉਹ ਕਿਹੜੇ ਅਧਿਕਾਰੀ ਨੇ। ਔਰ ਲਾਜ਼ਮੀ ਤੌਰ ਤੇ ਜਿਹੜੇ ਇੰਸਪੈਕਟਰ ਰੈਂਕ ਜਾਂ DSP rank, ਇਹ ਤਾਂ ਮਹਿਜ ਮੋਹਰੇ ਹੋਣਗੇ ਜਿਨ੍ਹਾਂ ਨੇ ਇਹ ਸਾਰੀ ਜਿਹੜੀ ਕਾਰਵਾਈ ਜਾਂ ਜੁਰਤ ਕੀਤੀ ਹੈਗੀ ਹੈ ਕਿ ਕਿਵੇਂ ਇੱਕ ਇੰਸਪੈਕਟਰ ਰੈਂਕ ਦੀ ਅਧਿਕਾਰੀ ਮਨਜਿੰਦਰ ਕੌਰ ਹੋਣਾਂ ਨੇ ਹੀ ਜਿਹੜਾ ਵਾ ਕੇਸ ਦਰਜ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਨੂੰ ਸਿਵਲ ਅਦਾਲਤ ਦਾ ਫੈਸਲਾ ਵੀ ਸੁਣਾਇਆ ਗਿਆ, ਕਿਉਂਕਿ 22 ਅਕਤੂਬਰ 2006 ਨੂੰ ਇੱਕ ਵਸੀਅਤ ਬਣਾਈ ਗਈ ਸੀ। ਅਸਲ ਵਿੱਚ ਉਸ ਵਸੀਅਤ ਦੇ ਆਧਾਰ ਤੇ ਪਟੀਸ਼ਨ ਕਰਤਾ ਦੇ ਪਿਤਾ ਪਿਆਰਾ ਸਿੰਘ ਨੇ ਉੱਤਰਾਧਿਕਾਰੀ ਦਾ ਦਾਅਵਾ ਕੀਤਾ ਸੀ ਤੇ 23 ਜੁਲਾਈ 2024 ਨੂੰ ਖਰੜ ਦੀ ਅਦਾਲਤ ਨੇ ਪਿਆਰਾ ਸਿੰਘ ਦੇ ਪੱਖ ਵਿੱਚ ਫੈਸਲਾ ਸੁਣਾਉਂਦਿਆਂ ਵਸੀਅਤ ਨੂੰ ਸਹੀ ਠਹਿਰਾਇਆ ਤੇ ਜਾਇਦਾਦ ਦੇ ਉੱਤੇ ਉਹਨਾਂ ਦਾ ਅਧਿਕਾਰ ਸੀ, ਉਹ ਮਾਨਤਾ ਦੇ ਦਿੱਤੀ ਸੀ। ਇਹ ਮਾਮਲਾ ਮੂਲ ਰੂਪ ਵਿੱਚ ਪਿਆਰਾ ਸਿੰਘ ਤੇ ਉਹਨਾਂ ਦੇ ਭਣਵਈਏ ਸੱਜਣ ਸਿੰਘ ਭੰਗੂ ਦੇ ਵਿਚਕਾਰ ਇੱਕ ਸਿਵਲ ਵਿਵਾਦ ਸੀ ਤੇ ਪਟੀਸ਼ਨ ਕਰਤਾ ਨੇ ਇਹ ਵੀ ਕਿਹਾ ਕਿ ਸਿਵਲ ਅਦਾਲਤ ਦੇ ਕੁਝ ਹੀ ਫੈਸਲੇ ਜਦੋਂ ਆਇਆ ਤੇ ਉਸ ਤੋਂ ਬਾਅਦ ਹੀ 27 ਜਨਵਰੀ 2025 ਨੂੰ ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕਰ ਦਿੱਤਾ ਗਿਆ ਔਰ 22 ਮਾਰਚ 2025 ਨੂੰ ਉਹਨਾਂ ਤੇ ਧੋਖਾਧੜੀ ਤੇ ਜਾਲਸਾਜ਼ੀ ਦੇ ਦੋਸ਼ ਲਗਾਏ ਤੇ ਜਰਨੈਲ ਸਿੰਘ ਨੂੰ ਇਹ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਗਿਆ। FIR ਵਿੱਚ ਜਿਹੜਾ ਵਾ ਇਹਦੇ ਜਿਹੜਾ ਲਗਭਗ 3 ਮਹੀਨੇ ਜਦੋਂ ਗ੍ਰਿਫਤਾਰ ਕੀਤੇ ਗਏ ਤੇ ਫਿਰ ਉਹਨਾਂ ਨੂੰ ਜੇਲ੍ਹ ਰਹਿਣਾ ਪਿਆ, ਜਦ ਕਿ ਭੈਣ ਜਸਬੀਰ ਕੌਰ ਉਹਨਾਂ ਨੂੰ ਜਿਹੜਾ ਵਾ ਅਗਾਊਂ ਜ਼ਮਾਨਤ ਮਿਲੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਨ੍ਹਾਂ ਤੇ ਪਰਚਾ ਦਰਜ ਕੀਤਾ ਗਿਆ, ਜਿਹੜੇ ਪਟੀਸ਼ਨ 'ਚ ਕਿਹਾ ਕਿ ਝੂਠਾ ਕੀਤਾ ਗਿਆ, ਉਦੋਂ ਜਰਨੈਲ ਸਿੰਘ ਹੋਣਾਂ ਦੀ ਉਮਰ 70 ਸਾਲ ਸੀ ਤੇ ਭੈਣ ਦੀ ਉਹਨਾਂ ਦੀ ਉਮਰ 68 ਸਾਲ, ਮਤਲਬ ਇੱਕ 70 ਸਾਲ ਬਜ਼ੁਰਗ ਦੇ ਉੱਪਰ ਵਿਜੀਲੈਂਸ ਵਾਲਿਆਂ ਨੇ 40 ਕਰੋੜ ਰੁਪਏ ਦੀ ਜਾਇਦਾਦ ਹੜੱਪਣ ਦੇ ਦੋਸ਼ ਵਿੱਚ ਇੱਕ 70 ਸਾਲਾ ਬਜ਼ੁਰਗ ਦੇ ਉੱਪਰ ਮੁਕੱਦਮਾ ਝੂਠਾ ਦਰਜ ਕੀਤਾ। ਉਹਦੀ ਭੈਣ ਨੂੰ ਅਗਾਊਂ ਜ਼ਮਾਨਤ ਲੈਣੀ ਪਈ, ਪਰ ਅਦਾਲਤਾਂ ਵੀ ਤੇ ਬੈਠੀਆਂ ਨੇ, ਅਦਾਲਤਾਂ 'ਚ ਪਟੀਸ਼ਨ ਦਾਖਲ ਹੋ ਗਈ ਤੇ ਫਿਰ ਹੁਣ ਅਫਸਰਾਂ ਨੂੰ ਭਾਜੜਾਂ ਪੈ ਗਈਆਂ ਨੇ। 18 ਸੈਕਟਰ ਚੰਡੀਗੜ੍ਹ ਦਾ VIP sector ਮੰਨਿਆ ਜਾ, ਉੱਥੇ 2 ਕਨਾਲ ਦੀ ਜਾਇਦਾਦ ਦਾ, 2 ਕਨਾਲ ਦੀ ਜਾਇਦਾਦ ਦਾ 40 ਕਰੋੜ ਰੁਪਏ ਜਿਹੜਾ ਦੱਸਿਆ ਜਾ ਰਹੀ ਕੀਮਤ, ਉਸ ਤੇ ਹੀ ਵਿਜੀਲੈਂਸ ਦੇ ਕੁਝ ਅਧਿਕਾਰੀਆਂ ਦੀ ਅੱਖ ਸੀ। ਫਿਲਹਾਲ ਦੇਖਦੇ ਹਾਂ ਕਿ ਹੁਣ ਜਵਾਬ ਸਰਕਾਰ ਕੋਲੋਂ ਮੰਗਿਆ ਗਿਆ ਅਕਤੂਬਰ ਮਹੀਨੇ ਦੇ ਵਿੱਚ। ਸਰਕਾਰ ਮਤਲਬ ਸੂਬੇ ਦੇ ਗ੍ਰਹਿ ਵਿਭਾਗ ਦੇ ਸਕੱਤਰ, ਮੌਜੂਦਾ ਵਿਜੀਲੈਂਸ ਬਿਊਰੋ ਦੇ ਮੁੱਖ ਡਾਇਰੈਕਟਰ ਔਰ SSP ਅਪਰਾਧ ਸ਼ਾਖਾ ਲੁਧਿਆਣਾ, DSP Tajinderpal Singh, inspector Manjinder Kaur ਅਤੇ ਵਿਜੀਲੈਂਸ ਦੇ ਸਾਬਕਾ ਮੁਖੀਆਂ ਜਿਹੜੇ ਮੁਖੀ ਨੇ ਉਹਨਾਂ ਨੂੰ ਨੋਟਿਸ ਜਾਰੀ ਕਰਕੇ 14 ਅਕਤੂਬਰ ਤੱਕ ਜਵਾਬ ਮੰਗਿਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।